ਮੈਂ ਸਾਰਿਆਂ ਦੇ ਗੱਲਾਂ ਬਾਤਾਂ ਸੁਣ ਰਿਹਾ ਸੀਗਾ।
ਹਾਂ ਹਾਂ।
ਉਹ ਤੁਹਾਡਾ ਟੌਪਿਕ ਹੈਗਾ ਕਿ ਵੀ ਅਕਾਲ ਤਖਤ ਦਾ ਕੀ ਹੁਣ ਰੋਲ ਹੋਣਾ ਚਾਹੀਦਾ, ਇਹਨਾਂ ਇਹਨਾਂ ਮੁੱਖ ਸੇਵਾਦਾਰਾਂ ਦਾ ਕੀ ਰੋਲ ਹੋਣਾ ਚਾਹੀਦਾ।
ਰਾਈਟ।
ਉਹਦੇ ਉੱਤੇ ਤੇ ਕੋਈ ਬੰਦਾ ਮੈਨੂੰ ਨਹੀਂ ਜਾਪਿਆ ਕਿ ਉਹਨੇ ਕੋਈ ਗੱਲਬਾਤ ਖਾਸ ਕੀਤੀ ਹੈ।
ਹੂੰ।
ਠੀਕ ਹੈ ਨਾ? ਕੋਈ ਕਹਿੰਦਾ ਹੈ ਕਿ ਜੀ ਉਹਨਾਂ ਦਾ ਰੋਲ ਨਹੀਂ। ਦੇਖੋ, ਅਕਾਲ ਤਖਤ ਇੱਕ ਇਨ ਐਨੀ ਕੇਸ ਇੱਕ ਇਹ ਪੀਰੀ ਦਾ ਪੀਰੀ ਦਾ ਨਹੀਂ ਹੈਗਾ, ਇਹ ਮੀਰ ਮੀਰੀ ਦਾ ਇੱਕ ਸਿਧਾਂਤ ਸੀਗਾ ਜਿਹੜਾ ਗੁਰੂ ਸਾਹਿਬ ਨੇ ਸਿਰਜਿਆ ਸੀਗਾ, ਠੀਕ ਹੈ ਨਾ?
ਹੂੰ। ਹੂੰ।
ਇਹ ਕਹਿ ਦੇਣਾ ਕਿ ਜੀ ਇਹਨਾਂ ਦਾ ਰੋਲ ਨਹੀਂ ਸੀਗਾ, ਇਹ ਸਾਰਾ ਕੁਝ ਅਗੇਨ ਕੌਮ ਨੂੰ ਇੱਕ, ਪੰਥ ਨੂੰ ਇੱਕ ਗੁੰਮਰਾਹ ਕਰਨ ਵਾਲੀ ਗੱਲ ਹੋ ਜਾਂਦੀ ਹੈ। ਕਿਉਂ ਨਹੀਂ ਰੋਲ ਸੀਗਾ?
ਓਕੇ।
ਉਹਨਾਂ ਨੇ ਕਿਹਾ ਸੀ, ਉਹਨਾਂ ਨੇ ਉਹਨਾਂ ਨੇ ਆਦੇਸ਼ ਦਿੱਤਾ ਕਿ ਵੀ ਤੁਸੀਂ ਨਵੀਂ ਭਰਤੀ ਕਰੋ। ਪਹਿਲੀ ਗੱਲ ਤਾਂ ਮੈਂ ਪਹਿਲੇ ਪਹਿਲੇ ਵੀ ਤੁਹਾਡੇ ਪ੍ਰੋਗਰਾਮ ਕਹਿ ਹਟਿਆ ਕਿ ਪਹਿਲੀ ਗੱਲ ਤਾਂ ਹੁਣ ਅੱਜ ਦੀ ਡੇਟ ਵਿੱਚ ਤਾਂ ਇਹ ਅਹਿਮ ਰੋਲ ਰਹਿ ਜਾਂਦਾ ਹੈ ਗਿਆਨੀ ਰਘਬੀਰ ਸਿੰਘ ਤੇ ਬਾਕੀ ਜਿਹੜੇ ਉੱਥੇ ਮੁੱਖ ਸੇਵਾਦਾਰ ਨੇ, ਜਿਹੜੇ ਪੰਜ ਪਿਆਰੇ ਨੇ, ਕਿ ਉਹ ਸਪਸ਼ਟੀਕਰਨ ਕਰਨ ਕੌਮ ਨੂੰ ਕਿ ਭਈ ਉਹ ਜਿਹੜਾ ਹੁਣ ਇਹ ਭਾਗੀਕੇ, ਮਿਸਟਰ ਭਾਗੀਕੇ ਲਿਖਦੇ ਨੇ ਕਿ ਵੀ ਉਹ ਸਾਰਾ ਕੰਮ ਜਿਹੜਾ ਅਕਾਲੀ ਦਲ ਕਰ ਰਿਹਾ ਹੈ, ਉਹ ਮੇਰੇ ਖਿਆਲ ਅਕਾਲੀ ਦਲ ਦੇ ਹੀ ਕੋਈ ਬੁਲਾਰੇ ਨੇ, which is okay, no problem.
ਹੂੰ। ਹੂੰ। ਹੂੰ।
ਪਰ ਉਹ ਜਿਹੜਾ ਲਿਖਦੇ ਨੇ ਕਿ ਵੀ ਇਹ ਸਾਰਾ ਕੰਮ ਜਿਹੜਾ ਹੋ ਰਿਹਾ, ਉਹ ਦਲਜੀਤ ਚੀਮੇ ਦੀ ਜਿਹੜੀ ਗੱਲ ਹੈਗੀ ਨਾ, ਉਹਦੇ ਉਹਦੇ ਉਹਦੀ ਹਾਮੀ ਭਰਦਿਆਂ ਹੋਏ ਕਹਿ ਰਹੇ ਨੇ ਕਿ ਵੀ ਸਾਡੇ ਸਾਰੇ ਫੈਸਲੇ ਜਿਹੜੇ ਨੇ ਉਹ ਅਕਾਲ ਤਖਤ ਦੀ ਸਹਿਮਤੀ ਨਾਲ ਹੋ ਰਹੇ ਨੇ।
ਹੂੰ।
ਸੋ ਅਗਰ ਇਹ ਕੰਮ ਹੈ ਤੇ ਫਿਰ ਇਹ ਗਿਆਨੀ ਰਘਬੀਰ ਸਿੰਘ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਨਾ, ਕਿਉਂਕਿ ਦੇਖੋ ਪਹਿਲਾਂ ਵੀ ਕਈ ਲੋਕੀ ਇਹ ਸਮਝਦੇ ਸੀਗੇ ਕਿ ਜਦੋਂ ਉੱਥੋਂ ਦੀ ਜਿਹੜੀ ਆਦੇਸ਼ਾਂ ਦੀ ਉਲੰਘਣਾ ਹੋਈ ਹੈ, ਇਹ ਆਪਾਂ ਤੇ ਹੁਣ ਸੱਤ ਮੈਂਬਰੀ ਕਮੇਟੀ ਦੀ ਹੀ ਸਿਰਫ ਆਪਾਂ ਗੱਲ ਕਰ ਰਹੇ ਹਾਂ, ਇੱਕ ਹੋਰ ਵੀ ਆਦੇਸ਼ ਸੀਗਾ ਜਿਹਦੇ ਵਿੱਚ ਜਿਹੜੀ ਐਗਜ਼ੈਕਟਿਵ ਕਮੇਟੀ ਸੀਗੀ ਅਕਾਲੀ ਦਲ ਦੀ, ਉਹਦੇ ਵੀ ਅਸਤੀਫੇ ਜਿਹੜੇ ਸੀਗੇ ਉਹ ਵੀ ਉਹ ਵੀ ਗੱਲ ਹੋਈ ਸੀਗੀ, ਉਹਦੇ ਬਾਰੇ ਕੋਈ ਹੁਣ ਚਰਚਾ ਹੀ ਨਹੀਂ ਹੋ ਰਹੀ।
ਹੂੰ। ਹੂੰ।
ਹੁਣ ਹਰ ਇੱਕ ਬੰਦਾ ਸੱਤ ਮੈਂਬਰੀ ਸੱਤ ਮੈਂਬਰੀ ਕਮੇਟੀ ਬਾਰੇ ਗੱਲ ਕਰਦਾ ਹੈ।
ਹੂੰ।
ਇਹ ਸਾਰਾ ਕੰਮ ਜਿਹੜਾ ਹੋ ਰਿਹਾ ਹੈ, ਇਹ ਨਾ ਜਿਹੜੇ ਮੇਰੇ ਮਿਸਟਰ ਮਲਹੋਤਰਾ ਨੇ ਗੱਲ ਕੀਤੀ ਸੀਗੀ ਉੱਥੋਂ ਯੂ ਐਸ ਏ ਤੋਂ, ਬੜੀ ਵਧੀਆ ਗੱਲ ਕਿ ਵੀ ਇਹ ਨਾ ਇਹਨਾਂ ਨੇ ਕੌਮ ਨੂੰ ਨਾ ਇੱਕ ਬਿਲਕੁਲ ਹੁਣ ਦੁਬਿਧਾ ਵਿੱਚ ਪਾਇਆ ਹੋਇਆ ਹੈ।
ਹੂੰ।
ਇਹ ਸਪਸ਼ਟੀਕਰਨ ਜਿਹੜਾ ਹੈਗਾ, ਰੋਲ ਜਿਹੜਾ ਹੈਗਾ ਹੁਣ ਉੱਥੋਂ ਅਕਾਲ ਤਖਤ ਤੋਂ, ਮੁੱਖ ਸੇਵਾਦਾਰ ਤੋਂ, ਆਪਣੇ ਗਿਆਨੀ ਰਘਬੀਰ ਸਿੰਘ ਤੋਂ ਤੇ ਬਾਕੀਆਂ ਤੋਂ, ਇਹ ਹੁਣ ਸਪਸ਼ਟੀਕਰਨ ਉਹਨਾਂ ਨੇ ਦੇਣੀ ਹੈ। ਉਹ ਬਾਰ-ਬਾਰ ਕਹੀ ਜਾਂਦੇ ਨੇ ਅਸੀਂ ਹਾਲੇ ਵੀ ਦੋ ਤਰੀਕ ਦੇ ਆਪਣੇ ਆਦੇਸ਼ਾਂ ਦੇ ਉੱਤੇ ਅਸੀਂ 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 ਖੜੇ ਹੋਏ ਹਾਂ, ਤੁਸੀਂ ਕਰੋ, ਤੁਸੀਂ ਕਰੋ। ਉਹ ਵੀ ਕਿੰਨੀ ਟਾਈਮ ਤੁਸੀਂ ਕਰਨਾ ਹੈ? ਮੈਂ ਤੇ ਕਹਿੰਦਾ ਅਗਰ ਅਗਰ ਇਹਨਾਂ ਵਿੱਚ ਕੁਝ ਵੀ ਅਗਰ ਹਿੰਮਤ ਹੋਵੇ ਤੇ ਉੱਥੇ ਹੀ ਤਲਬ ਕਰਕੇ ਉਹ ਕਹਿ ਦੇਣ ਅਸੀਂ ਤੁਹਾਨੂੰ ਸਾਰਿਆਂ ਨੂੰ ਉੱਥੇ ਤਲਬ ਕਰ ਰਹੇ ਹਾਂ ਜਿਨ੍ਹਾਂ ਨੇ ਸ਼ਰੇਆਮ ਸਾਡੀਆਂ ਆਦੇਸ਼ਾਂ ਦੀ ਉਲੰਘਣਾ ਕੀਤੀ ਹੈ, ਤੁਸੀਂ ਇੱਥੇ ਤਲਬ ਹੁੰਦੇ ਹੋ ਨਹੀਂ ਹੁੰਦੇ, ਤੇ the next step should be ਇਹਨਾਂ ਸਾਰਿਆਂ ਨੂੰ ਅਗੇਨ ਤਨਖਾਹੀਆ ਦਾ ਕਰਾਰ ਦੇ ਕੇ ਤੇ ਦੇਖੋ, ਅਗਰ ਉਹਨਾਂ ਨੇ ਨਹੀਂ ਕਰਨਾ, ਦੇਖੋ ਪੰਥ ਜਿਹੜਾ ਹੈਗਾ, ਅਸੀਂ ਤਾਂ ਪਹਿਲਾਂ ਵੀ ਕਹਿ ਹਟੇ ਹਾਂ ਕਿ ਸਾਰਾ ਜਿਹੜਾ ਸੀਗਾ ਸਟਰਕਚਰਲ ਚੇਂਜ ਦੀ ਲੋੜ ਹੈ। ਪੰਥ ਨੇ ਆਪਣਾ ਫੈਸਲਾ ਸੁਣਾ ਹੀ ਦੇਣਾ ਹੈ। ਦੇਖੋ, ਮੈਜੋਰਿਟੀ ਆਫ ਦਾ ਪੰਥ ਹੈ ਸਾਰਾ ਕੁਝ ਸਮਝਦੀ ਹੈ ਕਿ ਕੀ ਕੁਝ ਇੱਥੇ ਖੇਡਾਂ ਚੱਲ ਰਹੀਆਂ ਨੇ। ਤੇ ਇਹਦੇ ਵਿੱਚ ਮੈਨੂੰ ਇਹੀ ਖਦਸ਼ਾ ਹੈ ਕਿ ਖਦਸ਼ਾ ਕੀ ਹੈਗਾ ਕਿ ਅਕਾਲ ਤਖਤ ਨੂੰ ਵਰਤਿਆ ਜਾ ਰਿਹਾ ਤੇ ਅਕਾਲ ਤਖਤ ਦੀ ਸਰਵਉੱਚਤਾ ਨੂੰ ਉੱਥੋਂ ਠੇਸ ਪਹੁੰਚ ਰਿਹਾ, ਕਿਉਂਕਿ ਉੱਥੇ ਜਿਹੜੇ ਕਾਬਜ਼ ਨੇ ਅੱਜ ਦੀ ਡੇਟ ਜਿਹੜੇ ਮੁੱਖ ਸੇਵਾਦਾਰ ਨੇ, ਉਹਨਾਂ ਨੂੰ ਅਗਰ ਸੇਵਾ ਬਖਸ਼ੀ ਰੱਬ ਨੇ ਤੇ ਉਹ ਆਪਣੀ ਸੇਵਾ ਦਾ ਜਿਹੜਾ ਉਹਨਾਂ ਜ਼ਿੰਮੇਵਾਰੀ ਹੈਗੀ ਉਹਨੂੰ ਬਾਖੂਬੀ ਨਿਭਾਉਣਾ ਚਾਹੀਦਾ। ਪਰ ਅਫਸੋਸ ਨਾਲ ਮੈਂ ਕਹਿਣਾ ਮੈਨੂੰ ਕਹਿਣਾ ਪੈ ਰਿਹਾ ਕਿ ਉਹ ਸਾਰੇ ਹੀ ਜਿਹੜੇ ਨੇ ਉਹ ਇਸ ਪਾਸੇ ਧਿਆਨ ਨਹੀਂ ਦੇ ਰਹੇ। ਤੇ ਤੁਹਾਡੀ ਡਿਬੇਟ ਵਿੱਚ ਵੀ ਹਰ ਇੱਕ ਬੰਦਾ ਕਹੀ ਗਿਆ ਜੀ ਅਕਾਲੀ ਦਲ ਫਿਰ ਸੁਰਜੀਤ ਹੋ ਜਾਊਗਾ। ਉਹ ਭਈ ਅਕਾਲੀ ਦਲ ਸੁਰਜੀਤ ਹੋਵੇ ਨਾ ਹੋਵੇ ਇਹ ਤਾਂ ਪੰਥ ਡਿਸਾਈਡ ਕਰੇਗਾ। ਤੁਸੀਂ ਕੌਣ ਹੁੰਦੇ ਤੇ ਵੀ ਅਕਾਲੀ ਦਲ ਨੂੰ ਸੁਰਜੀਤ ਕਰਨ ਵਾਲੇ? ਇਹ ਇਹ ਅਕਾਲੀ ਦਲ ਨਾਲੇ ਲੋਕੀ ਕਹੀ ਜਾਂਦੇ ਨੇ ਕਿ ਉੱਥੋਂ ਦਾ ਆਦੇਸ਼ ਸੀਗਾ ਕਿ ਵੀ ਇਹ ਸਾਰੇ ਉਹਨਾਂ ਨੂੰ ਕਹਿ ਦਿੱਤਾ ਸੀਗਾ ਕਿ ਤੁਸੀਂ ਪੰਥ ਦੀ ਅਗਵਾਈ ਕਰਨ ਦੇ ਜਾਂ ਪੰਜਾਬ ਦੀ ਅਗਵਾਈ ਅਗਵਾਈ ਕਰਨ ਦੇ ਤੁਸੀਂ ਨਾ ਕਾਬਲ ਹੋ ਗਏ ਹੋ। ਪਰ ਹੁਣ ਇਹ ਸਾਰੇ ਮਤਲਬ ਮੈਂ ਤੇ ਮੇਨ ਚੀਜ਼ should be ਕਿ ਜਿਹੜਾ ਅਕਾਲ ਤਖਤ ਦਾ ਜਿਹੜਾ ਹੁਣ ਰੋਲ ਹੈ, ਉੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਦਾ ਰੋਲ ਹੈ, ਉਹ ਉਹ ਇੱਕ ਇਹੋ ਜਿਹਾ ਰੋਲ ਹੋਣਾ ਚਾਹੀਦਾ ਜਿਹਦੇ ਨਾਲ ਅਕਾਲ ਤਖਤ ਦੀ ਸਰਵਉੱਚਤਾ ਤੇ ਖੁਦ ਮੁਖਤਿਆਰੀ ਕਾਇਮ ਰਹੇ।
ਸ਼ੋਰ ਜੀ, thank you.